ਜੀ, ਮੈਂ ਹਾਂ ਜਗਜੀਤ ਚਾਨਾ ਤੇ ਅੱਜ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜੋ ਕਿ ਅੰਤਰਰਾਸ਼ਟਰੀ ਪੱਧਰ ਤੇ ਅੱਜ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣੀ। ਜੇਕਰ ਪੂਰੇ ਏਸ਼ੀਆ ਮਹਾਦੀਪ ਦੀ ਗੱਲ ਕੀਤੀ ਜਾਵੇ ਤਾਂ ਏਸ਼ੀਆ ਮਹਾਦੀਪ ਅਤੇ ਭਾਰਤ ਦੇ ਸਭ ਤੋਂ ਵੱਡਾ ਡੇਰਾ ਸਮੂਹ ਰਾਧਾ ਸੁਆਮੀ ਸਤਸੰਗ ਬਿਆਸ ਨੇ ਹੁਣ ਆਪਣਾ ਨਵਾਂ ਉੱਤਰਾਧਿਕਾਰੀ, ਨਵਾਂ ਮੁਖੀ ਥਾਪ ਦਿੱਤਾ ਹੈ। ਜੀ ਹਾਂ, ਡੇਰੇ ਵੱਲੋਂ ਅਧਿਕਾਰਤ ਸੂਚਨਾ ਅਨੁਸਾਰ ਡਾਕਟਰ ਜਸਦੀਪ ਸਿੰਘ ਗਿੱਲ ਹੋਣਗੇ ਡੇਰਾ ਬਿਆਸ ਦੇ ਸੱਤਵੇਂ ਮੁਖੀ। ਜੀ ਹਾਂ, ਸੱਤਵੇਂ ਮੁਖੀ ਬਣਾਏ ਗਏ ਨੇ ਜਸਦੀਪ ਸਿੰਘ ਗਿੱਲ। ਹਾਲਾਂਕਿ ਉਹ ਗੱਦੀ ਲੈਣਗੇ 1990 ਦੇ ਵਿੱਚ ਡੇਰੇ ਦੇ ਛੇਵੇਂ ਮੁਖੀ ਬਣੇ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਤੋਂ। ਗੁਰਿੰਦਰ ਸਿੰਘ ਢਿੱਲੋਂ ਪਿਛਲੇ ਕੁਝ ਸਮੇਂ ਤੋਂ ਬਿਮਾਰ ਨੇ ਅਤੇ ਕੈਂਸਰ ਦੀ ਬਿਮਾਰੀ ਨਾਲ ਪੀੜਤ ਨੇ ਅਤੇ ਅੱਜ ਜਦੋਂ ਇਹ ਐਲਾਨ ਹੋਇਆ ਸਾਰੇ ਪਾਸੇ ਤਾਂ ਡੇਰਾ ਵੱਲੋਂ ਆਪਣੇ ਵੱਖ-ਵੱਖ ਡੇਰਾ ਅਤੇ ਅਲੱਗ-ਅਲੱਗ ਸੰਸਥਾਵਾਂ ਨੂੰ ਵੀ ਨਿਰਦੇਸ਼ ਦਿੱਤੇ ਗਏ ਕਿ 2 ਸਤੰਬਰ ਅੱਜ ਤੋਂ ਹੀ ਜਸਦੀਪ ਸਿੰਘ ਗਿੱਲ ਬਣ ਗਏ ਨੇ ਡੇਰੇ ਦੇ ਨਵੇਂ ਮੁਖੀ। ਕੌਣ ਨੇ ਜਸਦੀਪ ਸਿੰਘ ਗਿੱਲ, ਇਸ ਬਾਰੇ ਅੱਜ ਸਮੁੱਚੇ ਦਿਨ ਦੇ ਵਿੱਚ ਵਿਸਥਾਰਪੂਰਵਕ ਚਰਚਾ ਵੀ ਹੁੰਦੀ ਰਹੀ ਅਤੇ ਖਾਸ ਤੌਰ ਤੇ ਜਸਦੀਪ ਸਿੰਘ ਗਿੱਲ ਦੇ ਵਿਕੀਪੀਡੀਆ ਨੂੰ ਵੀ ਟੋਹਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਉਸ ਵਿੱਚ ਬਹੁਤ ਵੱਡੀ ਜਾਣਕਾਰੀ ਹੱਲੇ ਉਪਲਬਧ ਨਹੀਂ ਹੋਈ, ਪਰ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦਾ ਸਮੁੱਚਾ ਜੀਵਨ ਬੇਹੱਦ ਹੀ ਹੁਸ਼ਿਆਰ ਬਿਰਤੀ ਦੇ ਰਹੇ ਨੇ ਅਤੇ ਉਹਨਾਂ ਦਾ ਕਰੀਅਰ ਜੋ ਹੈ ਉਹ ਬਹੁਤ ਹੀ ਸ਼ਾਨਦਾਰ ਰਿਹਾ। ਹਾਲਾਂਕਿ ਡੇਰੇ ਦੇ ਨਵੇਂ ਮੁਖੀ ਦਾ ਪਰਿਵਾਰ ਵੀ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਨਾਲ ਨੇੜੇ ਦਾ ਸੰਬੰਧ ਰੱਖਦਾ ਹੈ ਅਤੇ ਹਾਲਾਂਕਿ ਬਹੁਤ ਸਾਰੇ ਕਿਆਫੇ ਇਹ ਵੀ ਲਾਏ ਜਾ ਰਹੇ ਨੇ ਕਿ ਜਸਦੀਪ ਸਿੰਘ ਗਿੱਲ ਜੋ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਨੇੜਲੇ ਰਿਸ਼ਤੇਦਾਰ ਹਨ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ, ਪਰ ਫਿਲਹਾਲ ਤੁਹਾਨੂੰ ਦੱਸਦੇ ਹਾਂ ਕਿ ਜਸਦੀਪ ਸਿੰਘ ਗਿੱਲ ਕੌਣ ਨੇ। ਜਸਦੀਪ ਸਿੰਘ ਗਿੱਲ ਦਾ ਜਨਮ 1979 ਵਿੱਚ ਹੋਇਆ, 45 ਸਾਲ ਦੇ ਨੇ। ਉਹਨਾਂ ਦਾ ਜਨਮ ਸਰਦਾਰ ਸੁਖਦੇਵ ਸਿੰਘ ਗਿੱਲ ਦੇ ਗ੍ਰਹਿ ਦੇ ਵਿੱਚ ਹੋਇਆ। ਉਹਨਾਂ ਦਾ ਸਮੁੱਚਾ ਕਰੀਅਰ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਹੁਸ਼ਿਆਰ ਬਿਰਤੀ ਦੇ ਮਾਲਕ ਰਹੇ ਨੇ ਜਸਦੀਪ ਸਿੰਘ ਗਿੱਲ। ਦੇਸ਼ ਦੀ ਨਾਮਵਰ ਸੰਸਥਾ IIT Delhi ਤੋਂ ਉਹਨਾਂ ਨੇ ਬੀਟੈਕ ਕੀਤੀ ਹੈ ਔਰ ਉਸ ਤੋਂ ਬਾਅਦ ਐਮਟੈਕ ਵੀ ਇਸੇ ਸੰਸਥਾਨ ਤੋਂ ਕੀਤੀ, ਬਾਇਓ ਕੈਮੀਕਲ ਤੇ ਬਾਇਓ ਟੈਕਨੋਲੋਜੀ ਵਿੱਚ। ਵਿਸ਼ਵ ਦੀ ਪ੍ਰਸਿੱਧ ਯੂਨੀਵਰਸਿਟੀ ਕੈਂਬਰਿਜ ਯੂਨੀਵਰਸਿਟੀ ਤੋਂ ਉਹਨਾਂ ਨੇ ਕੈਮੀਕਲ ਇੰਜੀਨੀਅਰਿੰਗ ਦੇ ਵਿੱਚ PhD ਕੀਤੀ ਹੈ। ਇੱਥੇ ਜੁੜਨ ਤੋਂ ਪਹਿਲਾਂ ਜਸਦੀਪ ਸਿੰਘ ਗਿੱਲ ਚੀਫ ਸਟ੍ਰੈਟੇਜਿਕ ਆਫੀਸਰ ਰਹੇ ਨੇ ਸਿਪਲਾ ਦੇ ਅਤੇ ਨਾਲ ਹੀ ਰਨਬੈਕਸੀ ਦੇ ਨਾਲ ਵੀ ਜੁੜੇ ਰਹੇ ਨੇ। ਹਾਲਾਂਕਿ ਇੰਨੀ ਜਾਣਕਾਰੀ ਤੋਂ ਇਲਾਵਾ ਆਉਣ ਵਾਲੇ ਸਮੇਂ ਵਿੱਚ ਜਸਦੀਪ ਸਿੰਘ ਗਿੱਲ ਬਾਰੇ ਹੋਰ ਜਾਣਕਾਰੀ ਵੀ ਅਸੀਂ ਤੁਹਾਨੂੰ ਉਪਲਬਧ ਕਰਵਾਵਾਂਗੇ, ਪਰ ਇਹ ਖਾਸ ਗੱਲ ਇਸ ਲਈ ਹੈ ਕਿਉਂਕਿ ਜੇਕਰ ਪੂਰੇ ਵਿਸ਼ਵ ਦੀ ਗੱਲ ਕੀਤੀ ਜਾਵੇ ਤਾਂ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਤੇ ਸਮੁੱਚੇ ਤੌਰ ਤੇ ਹਰ ਕੰਟਰੀ ਦੇ ਵਿੱਚ ਹੀ ਡੇਰੇ ਨੇ ਤੇ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ, ਹਰ ਸਟੇਟ ਦੇ ਵਿੱਚ ਰਾਧਾ ਸੁਆਮੀ ਸਤਸੰਗ ਨੂੰ ਮੰਨਣ ਵਾਲੇ ਬਹੁਤ ਸਾਰੇ ਪੈਰੋਕਾਰ ਨੇ। ਜੇਕਰ ਖਾਸ ਤੌਰ ਤੇ ਇਸ ਡੇਰੇ ਦੀ ਗੱਲ ਕੀਤੀ ਜਾਵੇ ਤਾਂ ਡੇਰਾ ਹਾਲਾਂਕਿ ਆਪਣਾ ਬਹੁਤ ਵੱਡਾ ਜੋ ਹੈ ਇੱਕ ਵੱਡੀ ਸੀਮਾ ਰੱਖਦਾ ਹੈ ਤੇ ਕਰੋੜਾਂ ਸ਼ਰਧਾਲੂ ਇਸ ਡੇਰੇ ਨਾਲ ਜੁੜੇ ਨੇ, ਪਰ ਕਦੀ ਵੀ ਇਹ ਵਿਵਾਦਾਂ ਨਾਲ ਨਹੀਂ ਰਿਹਾ। ਹਾਲਾਂਕਿ ਰਣਬੈਕਸੀ ਦੇ ਮਾਮਲੇ ਵਿੱਚ ਕੁਝ ਵਿਵਾਦ ਜ਼ਰੂਰ ਇਸ ਡੇਰੇ ਨਾਲ ਜੁੜੇ ਸਨ, ਪਰ ਜੇਕਰ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਤਾਂ ਕਦੀ ਵੀ ਕਿਸੇ ਵੀ ਚੋਣ ਵਿੱਚ ਡੇਰਾ ਬਿਆਸ ਨੇ ਖੁੱਲੇ ਤੌਰ ਤੇ ਆਪਣੇ ਸਮਰਥਕਾਂ ਨੂੰ, ਆਪਣੇ ਪੈਰੋਕਾਰਾਂ ਨੂੰ ਕੋਈ ਉਦੇਸ਼ ਨਹੀਂ ਦਿੱਤੇ ਅਤੇ ਹਮੇਸ਼ਾ ਹੀ ਉਹ ਰਾਜਨੀਤੀ ਤੋਂ ਦੂਰ ਰਿਹਾ। ਹੁਣ ਦੇਖਣਾ ਇਹ ਹੈ ਕਿ ਜਸਦੀਪ ਸਿੰਘ ਗਿੱਲ, ਜਿਹੜੇ ਕਿ ਬਹੁਤ ਨੌਜਵਾਨ ਨੇ, 45 ਸਾਲ ਦੀ ਉਮਰ ਹੈ, ਕਿਵੇਂ ਇਸ ਵੱਡੇ ਨੈਟਵਰਕ ਨਾਲ ਜੁੜਨਗੇ ਅਤੇ ਖਾਸ ਤੌਰ ਤੇ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਮਿਸ਼ਨ ਨੂੰ ਉਹ ਕਿਵੇਂ ਅੱਗੇ ਵਧਾਉਂਦੇ ਨੇ। ਪਰ ਫਿਲਹਾਲ ਅੱਜ ਤੋਂ ਅਹੁਦਾ ਸੰਭਾਲ ਰਹੇ ਨੇ ਡਾਕਟਰ ਜਸਦੀਪ ਸਿੰਘ ਗਿੱਲ, ਡੇਰੇ ਦੇ ਸੱਤਵੇਂ ਮੁਖੀ ਨੇ। ਛੇਵੇਂ ਮੁਖੀ ਸਨ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਬਿਮਾਰ ਚੱਲ ਰਹੇ ਨੇ ਤੇ ਹੁਣ ਉਹਨਾਂ ਨੇ ਆਪਣਾ ਉੱਤਰ ਅਧਿਕਾਰੀ ਥਾਪ ਦਿੱਤਾ ਹੈ ਡਾਕਟਰ ਜਸਦੀਪ ਸਿੰਘ ਗਿੱਲ ਦੇ ਰੂਪ ਦੇ ਵਿੱਚ। ਇਹ ਸੀ ਸਾਡੀ ਖਬਰ। ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਅਪਡੇਟ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।